ਬੱਚਾ ਬੱਚਾ ਜਾਣਦਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤਿਲਕ ਜੰਜੂ ਦੀ ਰਾਖੀ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਦੇ ਵਾਸਤੇ ਸ਼ਹਾਦਤ ਦਿੱਤੀ। ਜਦੋਂ ਸਮੇਂ ਦਾ ਹੁਕਮਰਾਨ ਔਰੰਗਜ਼ੇਬ ਧੱਕੇ ਦੇ ਨਾਲ ਜੰਜੂ ਲਾਹ ਰਿਹਾ ਸੀ, ਤਿਲਕ ਮੇਟ ਰਿਹਾ ਸੀ, ਇਹਨਾਂ ਤਿਲਕ ਤੇ ਜੰਜੂ ਵਾਲਿਆਂ ਦੀ, ਮਜਲੂਮਾਂ ਦੀ ਕੋਈ ਫਰਿਆਦ ਨਹੀਂ ਸੀ ਸੁਣਦਾ। ਮਟਨ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਮੁਬਾਰਕ ਧਰਤੀ, ਮਟਨ ਸਾਹਿਬ ਭਾਈ ਕਿਰਪਾ ਰਾਮ ਜੀ, ਉਹਨਾਂ ਦੇ ਕੋਲ ਕਸ਼ਮੀਰੀ ਪੰਡਤਾਂ ਦੇ ਵਫਦ ਦਾ ਮਿਲਣਾ ਔਰ ਭਾਈ ਕਿਰਪਾ ਰਾਮ ਜੀ ਦਾ ਕਹਿਣਾ, ਇਸ ਮੁਸ਼ਕਲ ਦੀ ਘੜੀ ਵਿੱਚ ਤਿਲਕ ਤੇ ਜੰਜੂ ਨੂੰ ਗੁਰੂ ਨਾਨਕ ਦਾ ਘਰ ਹੀ ਬਚਾ ਸਕਦਾ ਹੈ। ਔਰ ਉਸੇ ਵੇਲੇ ਉਹ ਕਸ਼ਮੀਰੀ ਪੰਡਤ, ਕਾਂਸ਼ੀ ਦੇ ਪੰਡਤ ਅਤੇ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਪੰਡਤ ਆਨੰਦਪੁਰ ਸਾਹਿਬ ਵੱਲ ਨੂੰ ਗਏ ਆ। ਉਦੋਂ ਵੀ ਸਾਰਿਆਂ ਦਾ ਸਹਾਰਾ ਗੁਰੂ ਨਾਨਕ ਦਾ ਘਰ ਸੀ। ਅੱਜ ਵੀ ਸਾਰਿਆਂ ਦਾ ਸਹਾਰਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ। ਫੇਰ ਸੱਚੇ ਪਾਤਸ਼ਾਹ ਦਾ ਇਹਨਾਂ ਨੂੰ ਭਰੋਸਾ ਦੇਣਾ, ਭੱਟ ਚੰਦ ਜੀ ਨੇ ਲਿਖਿਆ ਹੈ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ, ਗੁਰ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹ ਨਾ ਛੋਡੀਐ। ਗੁਰੂ ਤੇਗ ਬਹਾਦਰ ਪਾਤਸ਼ਾਹ ਇਹਨਾਂ ਦੀ ਬਾਂਹ ਫੜਦੇ ਆ ਤੇ ਇਹਨਾਂ ਦੀ ਬਾਂਹ ਫੜ ਕੇ ਦਿੱਲੀ ਨੂੰ ਗਏ ਔਰ ਦੱਸਿਆ ਕਿ ਜਾਓ, ਜਾ ਕੇ ਸ਼ੇਰ ਅਫਗਾਨ ਖਾਂ ਗਵਰਨਰ ਕਸ਼ਮੀਰ, ਉਹਦੇ ਰਾਹੀਂ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਪਣੀ ਗੱਲ ਮਨਵਾ ਲਵੋ, ਹਿੰਦੁਸਤਾਨ ਦੇ ਸਾਰੇ ਹਿੰਦੂ ਗੱਲ ਮੰਨ ਲੈਣ। ਸ਼ਹਾਦਤ ਅਦੁੱਤੀ ਹੈ।
ਕਲਗੀਧਰ ਪਾਤਸ਼ਾਹ ਕਹਿੰਦੇ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਇਹਨੂੰ ਸਾਕਾ ਕਿਹਾ ਹੈ, ਵੱਡਾ ਸਾਕਾ। ਵੱਡਾ ਸਾਕਾ ਕਿਉਂ ਹੈ? ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਸਾ ਧਨ ਏਤ ਇਤੀ ਜਿਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ। ਆਤੀ ਕਰ ਦਿੱਤੀ, ਇਹਦੇ ਤੋਂ ਅੱਗੇ ਕੋਈ ਅਲਫਾਜ਼ ਨਹੀਂ ਕਿ ਪਾਤਸ਼ਾਹ ਨੇ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ। ਫਿਰ ਇਹਦਾ ਵਿਸਥਾਰ ਕੀਤਾ, ਧਰਮ ਹੇਤ ਸਾਕਾ ਜਿਨ ਕੀਆ। ਇਹ ਧਰਮ ਦੇ ਲਈ ਸੀ। ਧਰਮ ਉਸ ਵੇਲੇ ਹਿੰਦੂ ਤਿਲਕ ਤੇ ਜੰਝੂ ਬਣ। ਵੇਖੋ, ਸਾਡੇ ਗੁਰੂ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਹਕੂਮਤ ਬੜੀ ਡਾਢੀ ਸੀ। ਇਹ ਜਿਹੜੀ ਦਿੱਲੀ ਆ ਨਾ, ਦਿੱਲੀ ਦੇ ਨਾਲ ਸਾਡਾ ਪੁਰਾਣਾ ਨਾਤਾ ਹੈ। ਇਹ ਦਿੱਲੀ ਜਦੋਂ ਜਹਾਂਗੀਰ ਦਿੱਲੀ ਦੇ ਤਖਤ ਤੇ ਬੈਠਾ ਸੀ ਤੇ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਸ਼ਹੀਦ ਕੀਤਾ। ਇਹ ਦਿੱਲੀ ਸਾਡੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਚਾਰ ਜੰਗਾਂ ਤੇ ਕੈਦ ਦੀ ਗੱਲ ਹੈ। ਇਹ ਦਿੱਲੀ ਔਰੰਗਜ਼ੇਬ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਪਹਿਲਾਂ ਗੁਰੂ ਦੇ ਤਿੰਨ ਸਿੱਖਾਂ ਨੂੰ ਸ਼ਹੀਦ ਕਰਦਾ ਹੈ। ਇੱਥੇ ਇੱਕ ਗੱਲ ਦਾ ਧਿਆਨ ਦਿਓ, ਸਿੱਖਾਂ ਨੂੰ ਲਾਲਚ ਵੀ ਦਿੱਤੇ, ਡਰ ਵੀ ਦਿੱਤੇ ਕਿ ਸਾਡੀ ਗੱਲ ਮੰਨੋ, ਪਰ ਕਿਸੇ ਸਿੱਖ ਨੇ ਲਾਲਚ ਨੂੰ ਗ੍ਰਹਿਣ ਨਹੀਂ ਕੀਤਾ, ਡਰ ਨੂੰ ਗ੍ਰਹਿਣ ਨਹੀਂ ਕੀਤਾ। ਤੇ ਜਦੋਂ ਮੰਨੇ ਹੀ ਨਹੀਂ, ਕਾਜ਼ੀ ਅਬਦੁਲ ਵਹਾਬ ਵੋਰਾ ਉਹਨੇ ਜਦੋਂ ਫਤਵਾ ਲਾਇਆ ਕਿ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰ ਦਿਓ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿਓ, ਭਾਈ ਦਿਆਲਾ ਨੂੰ ਦੇਗ ਦੇ ਵਿੱਚ ਉਬਾਲ ਦਿਓ, ਆਖਰੀ ਇੱਛਾ ਪੁੱਛੀ। ਅੱਜ ਤੇ ਇੱਛਾਵਾਂ ਹੀ ਵੱਖ-ਵੱਖ ਨੇ, ਥੋੜਾ ਜਿਹਾ ਲਾਲਚ ਮਿਲਦਾ ਤੇ ਧਰਮ ਸਾਡਾ ਧੜਾ ਧਰਮ ਹੈ, ਧਰਮ ਧੜੇ ਨੂੰ ਛੱਡਣ ਦੇ ਲਈ ਬੰਦੇ ਤਿਆਰ ਹੋ ਜਾਂਦੇ। ਇਹ ਗੁਰਦੁਆਰੇ ਜਿਹੜੇ ਪੰਥ ਦੇ ਨੇ ਤੇ ਇਹਨਾਂ ਗੁਰਦੁਆਰਿਆਂ ਨੂੰ ਸਰਕਾਰੀ ਹੱਥਾਂ ਦੇ ਵਿੱਚ ਦੇਣ ਲਈ ਤਿਆਰ ਹੋ ਜਾਂਦੇ। ਤਿੰਨਾਂ ਹੀ ਸਿੱਖਾਂ ਨੇ ਇਹ ਗੱਲ ਕਹੀ ਕਿ ਜਦੋਂ ਸਾਨੂੰ ਸ਼ਹੀਦ ਕਰੋ, ਸਿੱਖ ਤਿੰਨ ਵਾ, ਇੱਛਾ ਇੱਕ ਵਾ ਕਿ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਵੀ ਅੱਜ ਵੀ ਲੋੜ ਹੈ ਸਾਡੇ ਮੁਖ ਗੁਰੂ ਗ੍ਰੰਥ ਵੱਲ, ਗੁਰੂ ਪੰਥ ਵੱਲ। ਫੇਰ ਭਾਵੇਂ ਆਰਾ ਚੱਲੇ, ਦੇਗ ਚ ਉਬਾਲੇ ਜਾਈਏ ਤੇ ਭਾਵੇਂ ਰੂੰ ਦੇ ਵਿੱਚ ਲਪੇਟ ਕੇ ਕੋਈ ਮੋਮਬੱਤੀ ਵਾਂਗ ਪਿਘਲਾ ਦਵੇ, ਪਰ ਸਿੱਖੀ ਨੂੰ ਕੋਈ ਅੰਦਰੋਂ ਕੱਢ ਨਹੀਂ ਸਕਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨੂੰ ਜਲਾਦ ਨੇ ਕਿਹਾ, ਸੱਚੇ ਪਾਤਸ਼ਾਹ ਜੀ ਨੂੰ ਆਖਿਆ ਕਿ ਮੈਂ ਜੱਦੀ ਜਲਾਦ ਹਾਂ, ਤੇ ਪਾਤਸ਼ਾਹ ਨੇ ਕਿਹਾ ਸੀ ਅਸੀਂ ਵੀ ਖਾਨਦਾਨੀ ਸ਼ਹੀਦ ਹਾਂ। ਜਲਾਦ ਜਲਾਲੂਦੀਨ ਦੀ ਤੇਗ ਗੁਰੂ ਦੇ ਸਿਰ ਉੱਤੇ ਚੱਲੀ, ਪਾਤਸ਼ਾਹ ਦੀ ਸ਼ਹਾਦਤ ਹੋਈ, ਹਿੰਦੂ ਧਰਮ ਬਚ ਗਿਆ, ਧਾਰਮਿਕ ਆਜ਼ਾਦੀ ਰਹਿ ਗਈ। ਗੁਰੂ ਦੇ ਸਿੱਖ ਬੜੇ ਸਿਰੜ ਵਾਲੇ ਸੀ। ਧੰਨ ਹੈ ਬਾਬਾ ਲੱਖੀ ਸ਼ਾਹ ਵਣਜਾਰਾ, ਆਪਣੇ ਚਾਰ ਪੁੱਤਰਾਂ ਦੇ ਸਮੇਤ ਗੁਰੂ ਦਾ ਧੜ ਇਥੋਂ ਚੁੱਕ ਕੇ ਰੂੰ ਵਾਲੀ ਗੱਡੇ ਦੇ ਵਿੱਚ ਰੱਖ ਕੇ ਘਰ ਦੇ ਵਿੱਚ ਚੰਦਨ ਦੀ ਚਿਖਾ ਚਿਣ ਕੇ ਗੁਰੂ ਦੇ ਧੜ ਦਾ ਸੰਸਕਾਰ ਕੀਤਾ ਤੇ ਘਰ ਨੂੰ ਅੱਗ ਲਾਈ ਸੀ, ਜਿੱਥੇ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ। ਭਾਈ ਜੈਤਾ ਜੀ ਗੁਰੂ ਦਾ ਸੀਸ ਲੈ ਕੇ ਆ ਹਰਿਆਣੇ ਦੇ ਵਿੱਚੋਂ ਦੀ ਵੀ ਲੰਘੇ ਆ, ਤਰਾਵੜੀ, ਅੰਬਾਲਾ, ਇਧਰ ਦੀ ਲੰਘ ਕੇ ਆਨੰਦਪੁਰ ਸਾਹਿਬ ਜਾਂਦੇ। ਕੱਲ ਉਹ ਦਿਨ ਲੰਘ ਕੇ ਗਿਆ। ਗੁਰੂ ਦਾ ਸੀਸ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ, ਉਹ ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਗਏ। ਅੱਜ ਜਦੋਂ ਆਪਾਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਵੀਹ ਸੌ ਪੱਚੀ ਦੇ ਵਿੱਚ ਮਨਾ ਰਹੇ ਹਾਂ, ਸਾਨੂੰ ਫਖਰ ਹੋਣਾ ਚਾਹੀਦਾ ਹੈ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਹਾਂ। ਸਾਡੇ ਗੁਰੂ ਨੇ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਦੇ ਵਾਸਤੇ ਸ਼ਹਾਦਤ ਦਿੱਤੀ। ਅੱਜ ਅਸੀਂ ਆਪਣੀ ਵੀ ਧਾਰਮਿਕ ਆਜ਼ਾਦੀ ਬਰਕਰਾਰ ਰੱਖਣੀ ਹੈ। ਸਾਡੇ ਵਿੱਚ ਵਖਰੇਵੇ ਨੇ ਥੋੜੇ ਥੋੜੇ, ਬਹੁਤੇ ਨਹੀਂ। ਝੀਂਡਾ ਸਾਹਿਬ ਖੜੇ ਮੇਰੇ ਲਾਗੇ, ਨਿਧੜਕ ਨੇ। ਸਰਦਾਰ ਬਲਦੇਵ ਸਿੰਘ ਕਿਆਮਪੁਰੀ ਇੱਥੇ ਖੜੇ ਆ। ਔਰ ਆ ਜਿੰਨੇ ਵੀ ਮੈਂ ਵੇਖਿਆ ਹੌਲੀ ਹੌਲੀ ਉਮਰ ਦੇ ਨੌਜਵਾਨ, ਇਹਨਾਂ ਦੇ ਵਿੱਚ ਸਿੱਖੀ ਦੇ ਜਜ਼ਬਾਤ ਹਨ, ਸਿੱਖੀ ਹੈ। ਔਰ ਇਹ ਫਖਰ ਵਾਲੀ ਗੱਲ ਹੈ ਕਿ ਕੌਮ ਦਾ ਭਵਿੱਖ ਜਦੋਂ ਨੌਜਵਾਨ ਨਾਲ ਨੇ ਬਜ਼ੁਰਗਾਂ ਦੇ, ਤੇ ਕੌਮ ਦਾ ਭਵਿੱਖ ਉਜਲਾ ਹੈ। ਪਰ ਨਾਲ ਹੀ ਮੈਂ ਬੇਨਤੀ ਕਰਾਂ, ਸਾਡੇ ਗੁਰੂ ਨੇ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ। ਅੱਜ ਕਈ ਥਾਵਾਂ ਦੇ ਉੱਤੇ ਇਹ ਗੱਲ ਮੈਂ ਅਨੰਦਪੁਰ ਸਾਹਿਬ ਵੀ ਕਹੀ ਸੀ, ਆ ਸਾਡੇ ਕੜੇ ਲੁਹਾਏ ਜਾਂਦੇ, ਆ ਕਿਰਪਾਨਾਂ ਨੌਂ ਇੰਚ ਵਾਲੀਆਂ ਵੀ ਉਹ ਕਈਆਂ ਨੂੰ ਚੁੱਭਦੀਆਂ ਵਾ। ਇੱਕ ਦਿਨ ਮੈਂ ਅਨੰਦਪੁਰ ਸਾਹਿਬ ਸੀ ਤੇ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਸੀ, ਇਕੱਠੇ ਸੀ, ਤੇ ਮੈਂ ਉਹਨਾਂ ਨੂੰ ਕਿਹਾ, ਤੁਸੀਂ ਘੱਟ ਗਿਣਤੀਆਂ ਦੇ ਕਮਿਸ਼ਨ ਦੇ ਚੇਅਰਮੈਨ ਹੋ ਤੇ ਸਿੱਖ ਵੀ ਹੋ, ਅੱਜ ਤੱਕ ਜਿੱਥੇ ਜਿੱਥੇ ਸਾਡੀਆਂ ਕਿਰਪਾਨਾਂ ਲੁਹਾਈਆਂ ਸਿੱਖਾਂ ਦੀਆਂ, ਕੜੇ ਲੁਹਾਏ, ਉਹਨਾਂ ਤੇ ਕਾਰਵਾਈ ਕੀ ਪਾਈ ਆ? ਸਾਰਿਆਂ ਨੂੰ ਪਤਾ ਹੈ ਆ ਕਿਰਪਾਨਾਂ ਵਾਲਿਆਂ ਨੇ ਇਹ ਮੁਲਕ ਆਜ਼ਾਦ ਕਰਵਾਇਆ ਹੈ, ਤੇ ਅੱਜ ਇਸੇ ਮੁਲਕ ਦੇ ਵਿੱਚ ਸਾਡੀਆਂ ਕਿਰਪਾਨਾਂ ਤੇ ਸਵਾਲ ਚੁੱਕੇ ਜਾਂਦੇ। ਸਾਡਾ ਗੁਰੂ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੰਦਾ ਹੈ। ਅਸੀਂ ਉਸ ਗੁਰੂ ਦੇ ਪੁੱਤ ਵਾਂ ਤੇ ਸਿੱਖ ਵਾਂ, ਅਸੀਂ ਆਪਣੀ ਧਾਰਮਿਕ ਆਜ਼ਾਦੀ ਕਿਵੇਂ ਗਵਾ ਸਕਦੇ ਹਾਂ? ਜਿਹੜੀ ਪਛਾਣ ਸਾਡੇ ਗੁਰੂ ਨੇ ਦਿੱਤੀ, ਉਹਨੂੰ ਕੋਈ ਜਜ਼ਬ ਨਹੀਂ ਕਰ ਸਕਦਾ, ਖਤਮ ਨਹੀਂ ਕਰ ਸਕਦਾ। ਸਾਡੀ ਪਛਾਣ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪੁਰਾਣ। ਸਾਡੀ ਕੌਮ, ਸਾਡੀ ਪਛਾਣ ਵੱਖਰੀ ਹੈ ਤੇ ਗੁਰੂ ਨੇ ਦਿੱਤੀ ਹੈ ਕਲਗੀਧਰ ਪਾਤਸ਼ਾਹ। ਨਾਲ ਹੀ ਦੇਖੋ, ਜਦੋਂ ਗੁਰਦੁਆਰੇ ਨਰੈਣੂ ਮਹੰਤ ਵਰਗੇ ਕਬਜ਼ਿਆਂ ਦੇ ਵਿੱਚ ਸੀ, ਪੰਥ ਨੇ ਮੋਰਚੇ ਲਾਏ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹਰਿਆਣੇ ਵਾਲਿਓ, ਭਾਵੇਂ ਕਿ ਜਦੋਂ ਤੁਹਾਡੀ ਕਮੇਟੀ ਦੀ ਇਲੈਕਸ਼ਨ ਹੋਈ ਔਰ ਜਿਨ੍ਹਾਂ ਨੇ ਮੋਰਚੇ ਲਾਏ, ਮੋਰਚੇ ਲਾਉਣ ਵਾਲੇ ਕੌਣ ਸੀ? ਇਹ ਝੀਂਡਾ ਸਾਹਿਬ ਖਲੋਤੇ ਕੌਣ ਨੇ? ਅਕਾਲੀ।
ਮੋਰਚੇ ਲਾਉਣ ਵਾਲੇ ਅਕਾਲੀ, ਅਕਾਲ ਨੂੰ ਮੰਨਣ ਵਾਲੇ, ਇਲੈਕਸ਼ਨ ਆਈ ਤੇ ਜਿਸ ਦੇ ਨਾਲ ਕਹਿੰਦੇ ਅਕਾਲੀ ਸ਼ਬਦ ਲੱਗਾ, ਇਲੈਕਸ਼ਨ ਨਹੀਂ ਲੜ ਸਕਦਾ। ਮੋਰਚਾ ਗੁਰੂ ਕਾ ਬਾਗ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਬਾਬਾ ਖੜਕ ਸਿੰਘ। ਇਹ ਗੱਲਾਂ ਥੋੜੀਆਂ ਸੋਚਣ ਵਾਲੀਆਂ। ਫੇਰ ਇਹ ਗੁਰਦੁਆਰੇ ਪੰਥ ਦੇ, ਗੁਰੂ ਦੇ ਆ, ਇਹ ਤੁਹਾਡੇ ਚੁਣੇ ਹੋਏ ਮੈਂਬਰ ਵਾ, ਇਹ ਚੁਣੇ ਹੋਏ ਮੈਂਬਰ ਪੰਥ ਦੇ, ਸੰਗਤ ਦੇ, ਇਹ ਪ੍ਰਬੰਧ ਚਲਾਉਣਗੇ। ਕੋਈ ਸਰਕਾਰ, ਕੋਈ ਹਕੂਮਤ ਇਹ ਸਿੱਧੀ ਗੁਰਦੁਆਰਿਆਂ ਦੇ ਵਿੱਚ ਦਖਲ ਅੰਦਾਜ਼ੀ ਤੋਂ ਬਾਜ ਆਵੇ। ਮੈਨੂੰ ਪਤਾ ਹੈ ਪਿੱਛੇ ਜੇ ਇਜਲਾਸ ਸੱਦਿਆ, ਹੋਣ ਹੀ ਨਹੀਂ ਦਿੱਤਾ। ਗੁਰਦੁਆਰੇ ਸਿੱਖਾਂ ਦੇ, ਪੰਥ ਦੇ, ਤੇ ਸਰਕਾਰਾਂ ਤੈਅ ਨਹੀਂ ਕਰਨਗੀਆਂ ਕਿ ਪ੍ਰਬੰਧ ਕਿੰਨੇ ਚਲਾਉਣੇ। ਹਰਿਆਣੇ ਵਾਲੇ ਸਿੱਖ ਸੁਚੇਤ ਰਹਿਣ, ਇਹ ਗੁਰਦੁਆਰੇ ਆ ਇਤਿਹਾਸਕ ਗੁਰਦੁਆਰਾ ਸਾਹਿਬ ਹੋਰ ਵੀ ਬਹੁਤ ਨੇ। ਇਹ ਠੀਕ ਹੈ ਥੋੜਾ ਬਹੁਤਾ ਪੰਜਾਬ ਹਰਿਆਣਾ ਦੋ ਸਟੇਟਾਂ ਵਾ, ਪਰ ਸਿੱਖਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਅਸੀਂ ਸਾਰੇ ਹੀ ਆਨੰਦਪੁਰ ਸਾਹਿਬ ਦੇ ਵਾਸੀ ਹਾਂ, ਇੱਕ ਪਰਿਵਾਰ ਹਾਂ, ਸਾਂਝਾ ਪਰਿਵਾਰ। ਔਰ ਅੱਜ ਇਹ ਪਰਿਵਾਰ ਇੱਥੇ ਖੜਾ ਵਾ। ਗੁਰੂ ਦੀ ਸ਼ਤਾਬਦੀ ਨੂੰ ਮਨਾਉਂਦਿਆਂ ਅਸੀਂ ਸੱਚੇ ਪਾਤਸ਼ਾਹ ਨੂੰ ਸਮਰਪਿਤ ਰਹਿਣਾ ਹੈ। ਮੈਂ ਜਦੋਂ ਆ ਰਿਹਾ ਸੀ ਗੱਡੀ ਤੇ, ਤੇ ਕਾਫੀ ਨੌਜਵਾਨ ਸਾਬਤ ਸੂਰਤ ਆਉਂਦੇ ਸੀ, ਪਰ ਕੁਛ ਇੱਕ ਉਹਨਾਂ ਨੇ ਦਾੜੀਆਂ ਕੱਟੀਆਂ ਹੋਈਆਂ ਸੀ। ਇਹ ਝੀਂਡਾ ਸਾਹਿਬ ਤੁਹਾਡੀ ਜ਼ਿੰਮੇਵਾਰੀ ਆ, ਸੰਤ ਮਹਾਂਪੁਰਸ਼ ਇੱਧਰ ਬੈਠੇ ਆ। ਇਹ ਸਿੱਖੀ ਦੀ ਪਛਾਣ ਆ ਦਾੜੀ, ਇਹ ਦਸਤਾਰ, ਕੇਸ। ਅਸੀਂ ਸਿੱਖੀ ਦੀ ਪਛਾਣ ਨੂੰ ਕਾਇਮ ਰੱਖਣਾ, ਇਹ ਗੁਰੂ ਨੇ ਦਿੱਤੀ। ਪਰਿਵਾਰ ਵਾਂਗ ਰਹਿਣਾ, ਮਿਲ ਕੇ ਰਹਿਣਾ, ਇਕੱਠੇ ਰਹਿਣਾ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਾ ਵਾ। ਮੈਂ ਬਹੁਤ ਥਾਵਾਂ ਦੇ ਉੱਤੇ ਇਹ ਬੇਨਤੀ ਕਰਦਾ, ਸਾਨੂੰ ਗੁਰੂ ਨੇ ਸਿਖਾਇਆ ਆਏ ਮਿਲ ਗੁਰ ਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਪਿਆਰ ਦੇ ਨਾਲ ਕਿਹਾ ਗੁਰੂ ਦੇ ਸਿੱਖ ਨੂੰ ਮਿਲੋ। ਮੇਰੀ ਖੱਲੋਂ ਮੋਜੜੇ ਗੁਰ ਸਿੱਖ ਹੰਢੰਦੇ, ਮੇਰੇ ਚੰਮ ਦੇ ਮੋਜੇ ਜੋੜੇ ਵੀ ਬਣ ਜਾਣ, ਸਿੱਖਾਂ ਦੇ ਪੈਰਾਂ 'ਚ ਪੈ ਜਾਣ। ਇੰਨਾ ਪ੍ਰੇਮ ਸਿਖਾਇਆ ਗੁਰੂ ਨੇ। ਆਪਾਂ ਇੱਕ ਦੂਜੇ ਦੀ, ਸਿੱਖ ਨੇ ਸਿੱਖ ਦੀ ਬੁਰਾਈ ਨਹੀਂ ਕਰਨੀ, ਪਿਆਰ ਨਾਲ ਰਹਿਣਾ। ਹਾਂ, ਪੰਥਕ ਹਿੱਕਾ ਹਿੱਤਾਂ ਦੇ ਨਾਲ ਸਮਝੌਤਾ ਨਹੀਂ ਕਰਨਾ ਹੈ, ਪੰਥਕ ਹਿੱਤਾਂ ਦੀ ਪਹਿਰੇਦਾਰੀ ਕਰਨੀ, ਮਿਲ ਕੇ ਰਹਿਣਾ। ਤੇ ਮੈਨੂੰ ਬੜੀ ਖੁਸ਼ੀ ਆ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਗਦੀਸ਼ ਸਿੰਘ ਝਿੰਡਾ, ਬਲਦੇਵ ਸਿੰਘ ਕਿਆਮਪੁਰੀਆ, ਜਿੰਨੀ ਟੀਮ ਇੱਥੇ ਖੜੀ ਆ, ਨੌਜਵਾਨ ਮੈਨੂੰ ਮਿਲਣ ਗਏ ਸੀ ਪਰਸੋਂ ਤਿੰਨ, ਇਹ ਜਿੰਨੀ ਟੀਮ ਆ, ਇਕੱਠ ਅੱਜ ਪੰਥ ਦਾ ਵੱਡਾ ਵਾ। ਕੱਲ ਬਿਬਾਨਗੜ੍ਹ ਸਾਹਿਬ ਤੋਂ ਆਨੰਦਪੁਰ ਸਾਹਿਬ ਤੱਕ ਅੱਠ ਕਿਲੋਮੀਟਰ ਦਾ ਲੰਮਾ ਕਾਫਲਾ ਸੀ, ਨੀਲੇ ਤੇ ਪੀਲੇ ਝੰਡਿਆਂ ਦੇ ਪਰਛਾਵੇਂ ਹੇਠ। ਇਹ ਦੱਸਦਾ ਵਾ ਕਿ ਪੰਥ ਸ਼ਤਾਬਦੀਆਂ ਮਨਾਉਣ ਦੇ ਸਮਰੱਥ ਹੈ ਤੇ ਪੰਥ ਹੀ ਮਨਾਵੇਗਾ। ਆਪਾਂ ਗੁਰੂ ਦੀ ਸ਼ਤਾਬਦੀ ਮਨਾਉਂਦੇ ਆ। ਦੇਖੋ, ਜਦੋਂ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਵੀ ਪੁੱਛਿਆ ਤੁਹਾਡੀ ਇੱਛਾ ਕਿਹੜੀ? ਪਾਤਸ਼ਾਹ ਨੇ ਖੂਹ ਤੋਂ ਇਸ਼ਨਾਨ ਕੀਤਾ, ਖੂਹੀ ਤੋਂ, ਤੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਆ ਜਿੰਨੇ ਵੀ ਆਪਾਂ ਅੱਜ ਇੱਥੇ ਆਏ ਆ, ਜੇ ਪਾਠ ਕਰਦੇ ਹੋ ਜ਼ਿਆਦਾ ਤੋਂ ਜ਼ਿਆਦਾ ਮੁਬਾਰਕ, ਪਰ ਘੱਟੋ ਘੱਟ ਜਪਜੀ ਸਾਹਿਬ ਦੀ ਦਾਤ ਅੱਜ ਆਪਾਂ ਇੱਥੋਂ ਲੈ ਕੇ ਜਾਣੀ। ਸਾਰਿਆਂ ਨੇ ਜਦੋਂ ਭਾਈ ਮਤੀ ਦਾਸ ਨੂੰ ਦੁਫਾੜ ਕੀਤਾ ਨਾ, ਤੇ ਸਰੀਰ ਦੇ ਦੋ ਟੋਟੇ ਕੀਤੇ ਸੀ, ਇੱਕ ਹਿੱਸੇ ਦੇ ਵਿੱਚੋਂ ਵੀ ਆਵਾਜ਼ ਆ ਰਹੀ ਸੀ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਤੇ ਦੂਜਾ ਹਿੱਸਾ ਵੀ ਸਰੀਰ ਦਾ ਕਹਿ ਰਿਹਾ ਸੀ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਾਡਾ ਆਸਰਾ ਬਾਣੀ ਹੈ, ਬਾਣੀ ਨਾਲ ਜੁੜਨਾ ਜ਼ਿਆਦਾ ਤੋਂ ਜ਼ਿਆਦਾ, ਤੇ ਬਾਣੀ ਦੇ ਨਾਲ ਜੁੜ ਕੇ ਬਾਣੇ ਦੇ ਨਾਲ ਜੁੜਨਾ ਹੈ। ਗੁਰੂ ਦੀਆਂ ਸ਼ਤਾਬਦੀਆਂ ਮਨਾਈਆਂ ਤਿੰਨ ਸੌ ਪੰਜਾਹ ਸਾਲਾਂ, ਇਸੇ ਤਰ੍ਹਾਂ ਮਿਲ ਜੁਲ ਕੇ ਕੌਮ ਦੀ ਤਾਕਤ ਏਕਤਾ ਦੇ ਵਿੱਚ।
ਗੁਰਬਾਣੀ ਦਾ ਇੱਕ ਸ਼ਬਦ ਮੈਂ ਸਾਂਝਾ ਕਰਦਾ ਹੁੰਨਾ, ਖੱਖੜੀਆਂ ਸੁਹਾਵੀਆਂ। ਖੱਖੜੀ ਵੀ ਸੋਹਣੀ ਲੱਗਦੀ ਅੰਬੀ ਵਰਗੀ, ਅੱਕ ਦੇ ਨਾਲ ਲੱਗੀ ਹੋਵੇ। ਪਿੰਡਾਂ ਵਾਲੇ ਬੈਠੇ ਸਭ ਜਾਣਦੇ, ਅੱਕ ਨੂੰ ਖੱਖੜੀ ਲੱਗਦੀ। ਬਿਰਹਿ ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਸੈ ਗੰਠ। ਪਰ ਜੇ ਕਿਤੇ ਉਸੇ ਖੱਖੜੀ ਨੂੰ ਅੱਕ ਦੇ ਨਾਲੋਂ ਲਾਹ ਦਿੱਤਾ ਜਾਵੇ, ਉਹ ਰੇਜੇ ਰੇਜੇ ਤੁੰਬੇ ਤੁੰਬੇ ਹੋ ਕੇ ਜਿੱਧਰ ਦੀ ਹਵਾ ਆਉਂਦੀ ਉਧਰ ਨੂੰ ਉੱਡ ਜਾਂਦੀ। ਜਿੰਨਾ ਚਿਰ ਤੱਕ ਅਸੀਂ ਗੁਰੂ ਗ੍ਰੰਥ, ਗੁਰੂ ਪੰਥ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜੇ ਆ, ਸੋਹਣੇ ਆ, ਪਰ ਜਦੋਂ ਅਸੀਂ ਟੁੱਟਦੇ ਆ, ਅਸੀਂ ਵੀ ਜਿੱਧਰ ਦੀ ਹਵਾ ਆਉਂਦੀ ਉਧਰ ਨੂੰ ਹੀ ਤੁਰ ਪਏ, ਰੇਜੇ ਰੇਜੇ ਹੋ ਜਾਣੇ। ਆਪਾਂ ਗੁਰੂ ਦੇ ਨਾਲ ਜੁੜਨਾ ਅਖੀਰ ਤੇ, ਕਿਉਂਕਿ ਮੇਰਾ ਆਪਣਾ ਐਲਾਨ ਸੀ ਤੇ ਮੈਂ ਆਪਣੇ ਬਚਨਾਂ ਨੂੰ ਅਖੀਰ ਤੇ ਚੇਤਾ ਕਰਕੇ ਤੇ ਸੰਗਤ ਨੂੰ ਫਤਿਹ ਬੁਲਾਉਣੀ। ਸਾਡੇ ਗੁਰੂ ਨੇ ਧਾਰਮਿਕ ਆਜ਼ਾਦੀ ਤੇ ਮਨੁੱਖੀ ਅਧਿਕਾਰਾਂ ਦੇ ਵਾਸਤੇ ਸ਼ਹਾਦਤ ਦਿੱਤੀ। ਅੱਜ ਸਾਡੇ ਮਨੁੱਖੀ ਅਧਿਕਾਰ ਬੰਦੀ ਸਿੰਘਾਂ ਦੇ ਇਹ ਦੱਬੇ ਜਾ ਰਹੇ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਫਾਂਸੀ ਦੀ ਸਜ਼ਾ ਜਿਨ੍ਹਾਂ ਨੂੰ ਸੁਣਾਈ, ਅਜੇ ਤੱਕ ਦੋ ਹਜ਼ਾਰ ਉੱਨੀ ਦਾ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ। ਫਾਂਸੀ ਤੋਂ ਉਮਰ ਕੈਦ, ਫੇਰ ਮਾਫੀ, ਫੇਰ ਰਿਹਾਈਆਂ, ਫੇਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਸਰਦਾਰ ਗੁਰਦੀਪ ਸਿੰਘ ਖਹਿੜਾ, ਪੰਥ ਇਹਨਾਂ ਦੀਆਂ ਰਿਹਾਈਆਂ ਮੰਗਦਾ ਵਾ। ਔਰ ਪੰਥ ਚਾਹੁੰਦਾ ਹੈ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਇਹਨਾਂ ਨੂੰ ਰਿਹਾ ਕੀਤਾ ਜਾਵੇ। ਮੈਂ ਜੈਕਾਰਾ ਛੱਡਾਂਗਾ, ਬਾਹਾਂ ਖੜੀਆਂ ਕਰਕੇ ਆਪਾਂ ਪੰਥ ਦੀ ਇਸ ਮੰਗ ਦੇ ਵਿੱਚ ਸ਼ਾਮਲ ਹੋਣਾ ਹੈ। ਇੱਕ ਤਾਂ ਗੁਰਦੁਆਰੇ ਪੰਥ ਦੇ ਤੇ ਪੰਥ ਇਹਦਾ ਪ੍ਰਬੰਧ ਸੰਭਾਲੂਗਾ, ਦੂਜਾ ਬੰਦੀ ਸਿੰਘਾਂ ਦੀਆਂ ਰਿਹਾਈਆਂ ਪੰਥ ਮੰਗਦਾ ਹੈ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ।
ਅਸੀਂ ਇਸੇ ਤਰ੍ਹਾਂ ਹੀ ਮਿਲ ਜੁਲ ਕੇ ਰਹੀਏ, ਉਹਨਾਂ ਲੋਕਾਂ ਨੂੰ ਪਛਾਣੀਏ। ਜਦੋਂ ਨਾ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੰਵਰ ਪਿਸ਼ੌਰਾ ਸਿੰਘ ਨੂੰ ਅਟਕ ਦੇ ਕਿੱਲੇ ਦੇ ਵਿੱਚ ਮਾਰਨ ਲੱਗੇ, ਮਾਰਨ ਵਾਲੇ ਵੀ ਬਾਹਰੋਂ ਸਿੱਖ ਹੀ ਸੀ ਪਰ ਅਸਲੀ ਨਹੀਂ ਸੀ। ਉਹਨੇ ਕਿਹਾ, ਮੈਨੂੰ ਮਾਰ ਦੇਣਾ ਤੁਸੀਂ, ਪਰ ਮੇਰੇ ਤੇ ਤੁਸੀਂ ਅਹਿਸਾਨ ਕਰੋ, ਜਦੋਂ ਮੈਨੂੰ ਮਾਰਿਓ, ਮਾਰਨ ਤੋਂ ਬਾਅਦ ਮੇਰਾ ਸੰਸਕਾਰ ਨਾ ਕਰਿਓ, ਦਰਿਆ ਦੇ ਵਿੱਚ ਰੋੜ ਦਿਓ। ਕੱਲ ਨੂੰ ਜਦੋਂ ਜਿੱਥੇ ਮੈਨੂੰ ਮਾਰਿਆ ਮੇਰਾ ਸੰਸਕਾਰ ਕਰੋਗੇ, ਉੱਥੇ ਸਮਾਧ ਬਣ ਜਾ। ਲੋਕਾਂ ਨੇ ਕਹਿਣਾ ਕਿ ਸਿੱਖਾਂ ਨੇ ਸ਼ੇਰੇ ਪੰਜਾਬ ਦਾ ਪੁੱਤ ਮਾਰ ਦਿੱਤਾ। ਇਹ ਗੱਲ ਨਾ ਕਦੀ ਧਿਆਨ ਦੇ ਵਿੱਚ ਆਵੇ। ਉਹਨੂੰ ਮਾਰਿਆ ਗਿਆ ਟੁਕੜੇ ਟੁਕੜੇ ਕਰਕੇ ਦਰਿਆ 'ਚ ਰੋੜਤਾ, ਤੇ ਸਾਨੂੰ ਕੀ ਮਿਲਿਆ? ਕੌਮਾਂ ਦੇ ਵਿੱਚ ਬੇਇਤਫਾਕੀ ਚੰਗੀ ਨਹੀਂ ਹੈ। ਜਿਹੜੇ ਡੋਗਰਿਆਂ ਦੇ ਵਾਰਸ ਹਨ, ਪੰਥ ਵਿੱਚ ਫੁੱਟ ਪਾਉਣਾ ਚਾਹੁੰਦੇ ਹਨ, ਇਹਨਾਂ ਤੋਂ ਆਪਾਂ ਸੁਚੇਤ ਰਹਿਣਾ ਹੈ, ਇਹਨਾਂ ਤੋਂ ਬਚ ਕੇ ਰਹਿਣਾ ਹੈ। ਜਿਹੜੇ ਗੁਰੂ ਦੀ ਗੱਲ ਕਰਦੇ ਆ, ਪੰਥ ਦੀ, ਸਿੱਖਾਂ ਦੀ, ਸਿੱਖਾਂ ਦੇ ਭਲੇ ਦੀ, ਉਹਨਾਂ ਨੂੰ ਆਪਾਂ ਆਪਣੇ ਸਮਝਣਾ ਹੈ। ਪਰ ਜਿਹੜੇ ਪੰਥ ਨਾਲ ਗਦਾਰੀਆਂ ਕਰਦੇ ਆ, ਉਹਨਾਂ ਤੋਂ ਆਪਾਂ ਬਚ ਕੇ ਰਹਿਣਾ। ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤਿੰਨ ਸੌ ਪੰਜਾਹ ਸਾਲਾ ਅਦੁੱਤੀ ਸ਼ਹਾਦਤ ਤੇ ਸਤਿਗੁਰੂ ਜੀ ਨੂੰ ਕੋਟ ਕੋਟ ਪ੍ਰਣਾਮ ਕਰਦਾ ਹਾਂ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਤੇ ਕੋਟ ਕੋਟ ਪ੍ਰਣਾਮ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ, ਗੁਰੂ ਵਾਲੇ ਬਣੀਏ, ਗੁਰੂ ਅਨੁਸਾਰੀ ਚੱਲੀਏ, ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ। ਸਮੁੱਚੀ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਔਰ ਇਹਨਾਂ ਦੀ ਆ ਜਿੰਨੀ ਟੀਮ ਆ, ਸਮੁੱਚੀ ਟੀਮ, ਇਹਨਾਂ ਦਾ ਇਹਨਾਂ ਤੇ ਗੁਰੂ ਦੀ ਕਿਰਪਾ ਵਾ, ਜੋ ਸੰਗਤ ਦੇ ਨਾਲ ਤਾਲਮੇਲ ਆ। ਸੰਗਤ ਵੱਡੀ ਆ, ਸਾਰਿਆਂ ਚੇਤੇ ਰੱਖਣਾ। ਪੰਥ ਵੱਡਾ ਵਾ, ਕੋਈ ਬੰਦਾ ਵੱਡਾ ਨਹੀਂ ਹੁੰਦਾ। ਪੰਥ ਖਾਲਸਾ ਮੇਰੋ ਰੂਪ ਹੈ ਖਾਸ। ਤੋ ਮੈਂ ਇਸ ਟੀਮ ਨੂੰ ਵਧਾਈ ਵੀ ਦਿੰਨਾ ਕਿ ਸੋਹਣਾ ਪ੍ਰੋਗਰਾਮ ਲਿਖਿਆ, ਗੁਰੂ ਕੀ ਸੰਗਤ ਆਈ। ਇਸੇ ਤਰ੍ਹਾਂ ਪੰਥ ਦੀ ਚੜ੍ਹਦੀ ਕਲਾ ਦੇ ਲਈ ਯਤਨ ਕਰਦੇ ਰਹੋ, ਮਿਲ ਕੇ ਰਹੀਏ, ਪਰਿਵਾਰ ਵਾਂਗ ਰਹੀਏ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।